ਸੁਣਨਾ ਪਿਆਰੇ। ਆਓ ਜੀ, ਬਾਜਾਂ ਵਾਲੇ ਪਾਤਸ਼ਾਹ, ਸਰਬੰਸ ਦਾਨੀ, ਅੰਮ੍ਰਿਤ ਕੇ ਦਾਤੇ ਸੋਢੀ ਸਤਿਗੁਰੂ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਬੜੇ ਪਰਉਪਕਾਰ ਨੇ ਸੋਢੀ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਆਓ, ਜਿਨ੍ਹਾਂ ਨੇ ਸਾਰਾ ਕੁਝ ਪੰਥ ਲਈ, ਦੇਸ਼ ਲਈ, ਕੌਮ ਲਈ, ਪੂਰੇ ਹਿੰਦੁਸਤਾਨ ਲਈ ਲੁਟਾ ਦਿੱਤਾ। ਸੋ ਸਤਿਗੁਰ ਪਾਤਸ਼ਾਹ ਦੀ ਉਪਮਾ ਮਹਿਮਾ ਬੇਨਤੀ ਕਰੀਏ, ਸਤਿਗੁਰ ਸਭ ਨੂੰ ਸੁਮੱਤ ਸੋਝੀ ਗਿਆਨ ਬਖਸ਼ੇ। ਇਸੇ ਤਰ੍ਹਾਂ ਗੁਰੂ ਚਰਨਾਂ 'ਚ ਹਾਜ਼ਰੀਆਂ ਭਰ ਕੇ ਬਾਣੀ ਬਾਣੇ ਦੇ ਧਾਰਨੀ ਹੋ ਕੇ ਸਤਿਗੁਰ ਦੀ ਅਸੀਸ ਪ੍ਰਾਪਤ ਕਰੀਏ। ਆਓ ਸੁਣਨਾ ਪਿਆਰੇ ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਮੇਰੀ, ਸੁਣਨਾ ਪਿਆਰੇ ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ
ਮੇਰੀ।
ਤੂੰ ਨਿਜ ਘਰ ਵਸਿਅੜਾ, ਤੂੰ ਨਿਜ ਘਰ ਵਸਿਅੜਾ, ਔਰ ਲਪਤ ਮੈਂ ਢੇਰੀ। ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਮੇਰੀ, ਸੁਣਨਾ ਪਿਆਰੇ ਇੱਕ ਬੇਨੰਤੀ ਮੇਰੀ। ਬਿਨ ਆਪਣੇ ਨਾਹੇ ਕੋਈ ਨ ਚਾਹੇ, ਕਿਆ ਕਹੀਐ ਕਿਆ ਕੀਜੈ। ਬਿਨ ਆਪਣੇ ਨਾਹੇ ਕੋਈ ਨ ਚਾਹੇ, ਕਿਆ ਕਹੀਐ ਕਿਆ ਕੀਜੈ, ਕਿਆ ਕਹੀਐ ਕਿਆ ਕੀਜੈ। ਤੂੰ ਨਿਜ ਘਰ ਵਸਿਅੜਾ, ਤੂੰ ਨਿਜ ਘਰ ਵਸਿਅੜਾ, ਔਰ ਲਪਸ ਮੈਂ ਢੇਰੀ।
ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਮੇਰੀ, ਸੁਣਨਾ ਪਿਆਰੇ। ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਮੇਰੀ।
ਇਹ ਬੇਨੰਤੀ ਸੁਣ ਪ੍ਰਭ ਮੇਰੇ, ਇਹ ਬੇਨੰਤੀ
ਸੁਣ ਪ੍ਰਭ ਮੇਰੇ,
ਦੇਹ ਨਾਮ ਕਰ ਆਪਣੇ ਤੇਰੇ, ਦੇਹ ਨਾਮ ਕਰ ਆਪਣੇ ਤੇਰੇ, ਦੇਹ ਨਾਮ ਕਰ ਆਪਣੇ ਤੇਰੇ। ਸੁਣਨਾ ਇੱਕ
ਬੇਨਤੀ ਮੇਰੀ, ਇੱਕ ਬੇਨਤੀ ਮੇਰੀ।
ਬੇਨਤੀ ਕਰੀ ਜਾਂਦੇ ਨੇ, ਸਭ ਯਾਦ ਕਰੀ ਜਾਂਦੇ ਨੇ, ਸਭ ਧਿਆਉਂਦੇ ਨੇ, ਪਰ ਜਿਹੜੇ ਸ਼ਰਧਾ ਨਾਲ ਧਿਆਉਂਦੇ ਨੇ ਮਾਲਕ ਉੱਥੇ ਪਹੁੰਚ ਜਾਂਦਾ ਹੈ, ਸਭ ਦੇ ਬੇੜੇ ਪਾਰ ਕਰੀ ਜਾਂਦਾ ਹੈ। ਇਤਿਹਾਸ, ਸਾਖੀਆਂ, ਕਥਾ ਵਾਰਤਾ ਸੁਣਨ ਵਾਲੇ, ਸੁਣਾਉਣ ਵਾਲੇ ਸੰਸਾਰ ਤੋਂ ਚਲੇ ਗਏ, ਇਤਿਹਾਸ ਨਹੀਂ ਪੂਰਾ ਹੋਇਆ, ਅਥਾਹ ਸਮੁੰਦਰ ਹੈ। ਆਓ ਸਤਸੰਗੀਓ, ਜਥਾ ਪਹੁੰਚਿਆ ਹੋਇਆ ਹੈ, ਉਹਨਾਂ ਪਾਸੋਂ ਲਾਹਾ ਲੈਣਾ। ਅਸੀਂ ਤਾਂ ਰੋਜ਼ ਹੀ ਆਪ ਜੀ ਨੂੰ ਸਵੇਰੇ ਸ਼ਾਮ ਜੋ ਤੁੱਛ ਬੁੱਧੀ ਸਤਿਗੁਰੂ ਨੇ ਬਖਸ਼ੀ ਹੈ, ਸੇਵਾ ਨਿਭਾਉਂਦੇ ਹਾਂ। ਆਓ ਆਪਾਂ ਵੀ ਗੁਰੂ ਚਰਨਾਂ ਵਿੱਚ ਸ਼ਰਧਾ ਨਾਲ, ਭਾਵਨਾ ਦੇ ਨਾਲ, ਪ੍ਰੇਮ ਦੇ ਨਾਲ, ਕਿਉਂਕਿ ਗੁਰੂ ਦੀ ਪ੍ਰਸੰਨਤਾ ਹੈ ਸ਼ਰਧਾ, ਭਾਵਨਾ, ਪ੍ਰੇਮ ਦੇ ਨਾਲ। ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ
ਸੁਣ ਲਿਓ ਸਭੈ ਤਿਨ ਹੀ ਪ੍ਰਭ ਪਾਇਓ।
ਤਿਨ ਹੀ ਪ੍ਰਭ ਪਾਇਓ। ਲਓ ਜੀ, ਕਲਗੀਧਰ ਪਾਤਸ਼ਾਹ ਨਦੀ ਕਿਨਾਰੇ ਆਪਣੇ ਸਿੰਘਾਂ ਦੇ ਨਾਲ ਉਸ ਨਦੀ ਤੇ ਪਹੁੰਚਦੇ ਨੇ ਜਿੱਥੇ ਬੇੜੀਆਂ ਵਾਲੇ ਬੈਠੇ ਨੇ। ਸਜਾਵਟ ਬੇੜੀਆਂ ਵਾਲੇ, ਸੁੰਦਰ ਬੇੜੀਆਂ ਵਾਲੇ ਉਸ ਗਰੀਬ ਨੂੰ ਨੇੜੇ ਨਹੀਂ ਲੱਗਣ ਦਿੰਦੇ। ਹਮ ਰੁਲਤੇ ਫਿਰਤੇ ਕੋ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ। ਗਰੀਬ ਨੂੰ ਉਹੀ ਪਿਆਰ ਕਰਦਾ ਜਿਹੜਾ ਗੁਰੂ ਨੂੰ ਪਿਆਰ ਕਰਦਾ ਹੈ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ।
ਸੋ ਸਭਨਾ ਕਾ।
ਲਓ ਜੀ, ਇੱਕ ਸੈਦ ਨਾਮ ਦਾ ਮਲਾਹ ਵਿਚਾਰਾ, ਜਿਹਦੀ ਬੇੜੀ ਵੀ ਪੁਰਾਣੀ ਜੀ, ਟੁੱਟੀ ਜੀ, ਖਸਤਾ, ਉਹ ਵਿਚਾਰਾ ਬਹੁਤ ਦੂਰ ਬੈਠਾ, ਕਿਉਂਕਿ ਸਜਾਵਟ ਬੇੜੀਆਂ ਵਾਲੇ ਉਸ ਨੂੰ ਨੇੜੇ ਨਹੀਂ ਲੱਗਣ ਦਿੰਦੇ। ਕਹਿੰਦੇ ਸਾਡੀ ਬੇੜੀਆਂ ਦੀ ਵੀ ਸ਼ੋਅ ਖਰਾਬ ਹੁੰਦੀ, ਤੂੰ ਆਪਣੀ ਬੇੜੀ ਪਰੇ ਲੈ ਜਾ। ਪਰ ਉਹ ਗੁਰੂ ਨੂੰ ਯਾਦ ਕਰ ਰਹੇ ਹੈ, ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰ ਰਹੇ ਹੈ। ਲਓ ਜੀ, ਸਤਿਗੁਰੂ ਆਪਣੇ ਸਿੰਘਾਂ ਦੇ ਨਾਲ ਜਦੋਂ ਜਾਂਦੇ ਨੇ ਤੇ ਸਜਾਵਟ ਬੇੜੀਆਂ ਵਾਲੇ ਆ ਜਾਂਦੇ ਨੇ, ਗੁਰੂ ਜੀ ਸਾਡੀ ਬੇੜੀ ਬੈਠੋ, ਸਾਡੀ ਬੇੜੀ ਬੈਠੋ। ਰਾਜਨ ਕੌਣ ਤੁਮਾਰੇ ਆਵੇ, ਐਸੋ ਭਾਉ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਭਾਵੇ। ਗੁਰੂ ਨੂੰ ਤਾਂ ਉਹ ਪਿਆਰਾ ਲੱਗਦਾ ਬਈ ਜਿਹੜਾ ਸ਼ਰਧਾ ਨਾਲ ਧਿਆਉਂਦਾ, ਯਾਦ ਕਰਦਾ। ਭੇਟਾ ਵੀ ਜਿਹੜੀ ਕੌਡੀ ਗੁਰੂ ਨੂੰ ਪ੍ਰਵਾਨ ਹੈ। ਭਾਵਨੀ ਭਗਤ ਪਾਏ ਕੌਡੀ ਅਗਰ ਭਾਗ ਰਾਖੇ, ਤਾਹਿ ਗੁਰ ਸਰਬ ਨਿਧਾਨ ਦਾਨ ਦੇਤ ਹੈ। ਲਓ ਜੀ, ਸੈਦ ਬੈਠਾ ਬੜੀ ਦੂਰ ਤੇ ਸਤਿਗੁਰ ਫਿਰ ਉਹਨੂੰ ਹੀ ਆਵਾਜ਼ ਦਿੰਦੇ ਨੇ ਜਿਹੜਾ ਗੁਰੂ ਨੂੰ ਧਿਆ ਯਾਦ ਕਰਦਾ, ਉਹਦੇ ਸਿਮਰਨ ਚਿੰਤਨ ਵਿੱਚ ਜੁੜਿਆ ਹੋਇਆ, ਬਿਰਤੀ ਲੱਗੀ ਹੋਈ ਹੈ, ਤੇ ਸਤਿਗੁਰ ਆਵਾਜ਼ ਦਿੰਦੇ, ਹੋ ਸੈਦ ਆ ਜਾ ਬਈ, ਬੇੜੀ ਕਿਨਾਰੇ ਲਾ ਤੇ ਸਾਨੂੰ ਪਾਰ ਕਰ।
ਲਓ ਜੀ, ਬੇੜੀ ਵਾਲਾ ਬੜਾ ਖੁਸ਼ ਹੁੰਦਾ ਕਿ ਸਤਿਗੁਰੂ ਨੇ ਮੈਨੂੰ ਆਵਾਜ਼ ਦਿੱਤੀ, ਆ ਕਿਨਾਰੇ ਲੱਗਦੀ ਬੇੜੀ, ਸਤਿਗੁਰ ਬੈਠਦੇ ਨੇ, ਸਿੰਘ ਬੈਠਦੇ ਨੇ, ਤੇ ਉਹ ਬੇੜੀ ਵਾਲਾ ਬੜਾ ਖੁਸ਼ ਹੁੰਦਾ, ਕਹਿੰਦਾ ਧੰਨ ਧੰਨ ਹਮਾਰੇ ਭਾਗ, ਹਰਿ ਆਇਆ ਪ੍ਰਿ ਮੇਰਾ, ਸੋਹੇ ਬੰਕ ਦਵਾਰ, ਸਗਲਾ ਬਨ ਹਰਾ ਮਨ ਚਾਉ ਭਿਆ, ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ, ਗ੍ਰਹਿ ਮੰਦਰ ਬਣਿਆ।
ਘਰ ਆਇਆ ਪਿਰ ਮੇਰਾ,
ਬੜਾ ਖੁਸ਼ ਹੈ ਕਿ ਬੇੜੀ ਵਿੱਚ ਸਤਿਗੁਰ ਬੈਠੇ ਨੇ, ਮੇਰੇ ਭਾਗ ਜਾਗੇ, ਮੇਰੀ ਸੇਵਾ ਸਫਲ ਹੋ ਜਾਏਗੀ, ਮੇਰਾ ਜੀਵਨ ਸਫਲ ਹੋ ਜਾਏਗਾ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਖੁਸ਼ੀਆਂ ਮਿਲ ਗਈਆਂ ਨੇ, ਸੈਦ ਨੂੰ ਆਨੰਦ ਮੰਗਲ ਹੈ, ਪ੍ਰਸੰਨ ਹੈ।
ਨਦਰ ਕਰੇ
ਲਓ ਜੀ, ਬੇੜੀ ਵਿੱਚੇ ਘੁਮਾਈ ਜਾਂਦਾ ਤੇ ਸਤਿਗੁਰ ਉਹਨਾਂ ਦੇ ਪਿਆਰੇ ਸਿੰਘ ਕਹਿੰਦੇ ਨੇ, ਭਾਈ ਉਹ ਮਲਾਹ ਬੜਾ ਟਾਈਮ ਹੋ ਗਿਆ, ਲੈ ਚੱਲ ਕਿਨਾਰੇ। ਕਹਿੰਦਾ ਰੱਜ ਕੇ ਦਰਸ਼ਨ ਕਰ ਲੈਣ ਦਿਓ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਓ, ਜਪ ਜਪ ਜੀਵਾਂ ਸਤਿਗੁਰ ਨਾਉ, ਪਤਾ ਨਹੀਂ ਸਮਾਂ ਮਿਲਣਾ ਕਿ ਨਹੀਂ, ਨਦੀਆਂ ਵਾਹ ਵਿਛੁੰਨਿਆ ਮੇਲਾ ਸੰਜੋਗੀ ਰਾਮ, ਮੇਰੇ ਭਾਗ ਜਾਗੇ ਨੇ, ਮੈਂ ਗੁਰੂ ਦੇ ਦਰਸ਼ਨ ਰੱਜ ਕੇ ਕਰ ਲਵਾਂ।
ਮੇਲਾ ਸੰਜੋਗੀ ਰਾਮ।
ਫਿਰ ਸਤਿਗੁਰ ਵੀ ਕਹਿੰਦੇ ਨੇ, ਸ਼ਾਇਦ ਸਮਾਂ ਬਹੁਤ ਹੋ ਗਿਆ, ਲੈ ਚੱਲ ਕਿਨਾਰੇ ਬੇੜੀ। ਕਿਨਾਰੇ ਲੱਗਦੀ ਬੇੜੀ, ਸਤਿਗੁਰ ਉਤਰਦੇ ਨੇ, ਸਿੰਘ ਉਤਰਦੇ ਨੇ। ਤੇ ਹੁਣ ਜਿਹੜੀ ਮਿਹਨਤ ਮਜ਼ਦੂਰੀ ਭਾੜਾ ਕਿਰਾਇਆ, ਸਤਿਗੁਰ ਕਹਿੰਦੇ ਨੇ ਦਿਓ ਵੀ ਇਹਨੂੰ ਆਪਣੀ ਮਿਹਨਤ ਮਜ਼ਦੂਰੀ। ਤੇ ਸੋਨੇ ਦੀਆਂ ਮੋਹਰੇ ਦੀਆਂ ਥੈਲੀਆਂ ਦਿੰਦੇ ਨੇ, ਪਰ ਉਹ ਇਨਕਾਰ ਕਰਦਾ, ਕਹਿੰਦਾ ਨਹੀਂ ਮਹਾਰਾਜ, ਮੈਨੂੰ ਇਹ ਦੁਨਿਆਵੀ ਪੈਸਿਆਂ ਦੀ ਲੋੜ ਨਹੀਂ, ਸੋਨੇ ਦੀ ਲੋੜ ਨਹੀਂ, ਮੈਂ ਇੱਕ ਛੋਟਾ ਜਿਹਾ ਮਲਾਹ ਹਾਂ, ਮੈਂ ਤਾਂ ਸਿਰਫ ਤੁਹਾਨੂੰ ਨਦੀਆਂ ਪਾਰ ਕੀਤਾ, ਤੁਸੀਂ ਬਹੁਤ ਵੱਡੇ ਮਲਾਹ ਹੋ, ਦੁਨੀਆ ਨੂੰ ਸੰਸਾਰੀ ਲੋਕਾਂ ਨੂੰ ਪਾਰ ਕਰ ਦਿੰਦੇ ਹੋ, ਮੈਂ ਵੀ ਤੁਹਾਡੀ ਸ਼ਰਨ ਵਿੱਚ ਆਵਾਂ, ਮੈਂ ਵੀ ਬੇਨਤੀ ਕਰਾਂ, ਮੈਨੂੰ ਵੀ ਇਸ ਭਵਸਾਗਰ ਤੋਂ ਪਾਰ ਕਰ ਦਿਓ। ਇੱਕ ਟੁੱਟੀ ਜਿਹੀ ਬੇੜੀ ਵਾਲਾ ਇਹ ਮੰਗਦਾ ਹੈ ਕਿ ਅਸੀਂ ਰੋਜ਼ ਹੀ 10-5 ਮੱਥਾ ਟੇਕ ਕੇ ਸੰਸਾਰ ਦੀਆਂ ਹੀ ਖੁਸ਼ੀਆਂ ਮੰਗੀ ਜਾਂਦੇ ਹਾਂ, ਸਾਨੂੰ ਕੋਠੀ ਦੇ, ਸਾਨੂੰ ਸਾਧਨ ਦੇ, ਸਾਨੂੰ ਧੀਆਂ ਪੁੱਤਰ, ਹੋਰ ਸੰਸਾਰੀ ਖੁਸ਼ੀ ਮੰਗੀ ਜਾਂਦੇ ਹਾਂ। ਪਰ ਉਸ ਮਲਾਹ ਨੇ ਦੇਖ ਲਓ, ਗਰੀਬ ਟੁੱਟੀ ਜਿਹੀ ਬੇੜੀ ਵਾਲੇ ਨੇ ਇਹ ਮੰਗਿਆ, ਮਹਾਰਾਜ ਰਾਜ ਨ ਚਾਹੂੰ ਮੁਕਤ ਨ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ, ਐਸੀ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ। ਸੋ ਆਓ ਆਪਾਂ ਵੀ ਗੁਰੂ ਚਰਨਾਂ 'ਚ ਇਸੇ ਤਰ੍ਹਾਂ ਦੀਆਂ ਬੇਨਤੀਆਂ ਕਰੀਏ, ਮਹਾਰਾਜ ਕਿਰਪਾ ਕਰ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵੱਡ ਭਾਗੀ ਹੈ। ਸੋ ਆਓ ਸ਼ਬਦ ਦੀਆਂ ਪੰਕਤੀਆਂ ਸਰਵਣ ਕਰੀਏ, 5-4 ਮਿੰਟ ਬਾਕੀ ਨੇ, ਫਿਰ ਜਥਾ ਜੋ ਬਾਹਰ ਤੋਂ ਆਇਆ ਉਹਨਾਂ ਪਾਸੋਂ ਆਪਾਂ ਨੇ ਪ੍ਰੇਮ ਨਾਲ ਲਾਹਾ ਲੈਣਾ, ਕਿਉਂਕਿ ਸਤਿਗੁਰ ਪਾਤਸ਼ਾਹ ਨੇ ਵਡਿਆਈ ਦਿੱਤੀ ਹੈ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ, ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਇਂਦਾ। ਆਓ ਮੰਗੀਏ ਸਤਿਗੁਰ ਪਾਤਸ਼ਾਹ ਤੋਂ ਇਹ ਦਾਤ। ਬਿਨ ਆਪਣੇ ਨਾਹੇ ਕੋਈ ਨ ਚਾਹੇ,
ਸੰਗ ਕਿਆ ਕਹੀਐ ਕਿਆ ਕੀਜੈ, ਕਿਆ ਕਹੀਐ ਕਿਆ ਕੀਜੈ।
ਤੂੰ ਨਿਜ ਕਰ ਵਤਿਅਣਾ,
ਤੂੰ ਨਿਜ ਘਰ ਵਸਿਅੜਾ,
ਔਰ ਲਪਸ ਮੈਂ ਢੇਰੀ।
ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਮੇਰੀ, ਸੁਣਨਾ ਪਿਆਰੇ, ਇੱਕ ਬੇਨੰਤੀ ਮੇਰੀ।
ਅੰਮ੍ਰਿਤ ਨਾਮ
ਰਸਨ ਰਸ ਰਸਨਾ,
ਗੁਰ ਸ਼ਬਦੀ
ਰਸ ਪੀਜੈ,
ਗੁਰ ਸ਼ਬਦੀ
ਰਸ ਪੀਜੈ।
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਇਹ ਗੁਰੂ ਦਾ ਹੁਕਮ ਹੈ। ਅੰਮ੍ਰਿਤ ਛਕੋ, ਸਿੰਘ ਸਜੋ, ਬਾਣੀ ਬਾਣੇ ਦੇ ਧਾਰਨੀ ਹੋਵੋ। ਗੁਰੂ ਸਦਾ ਪਹਿਰਾ ਦਿੰਦਾ ਹੈ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਅੱਜ ਵੀ ਸਤਿਗੁਰ ਬਾਂਹ ਪਸਾਰ ਕੇ ਕਹਿੰਦੇ ਨੇ, ਪੰਥ ਲਈ ਮੈਂ ਉਜੜਾਂ, ਸੁਖੀ ਬਸੈ ਮੋਰੋ ਪਰਿਵਾਰਾ। ਆਪਣੇ ਪਰਿਵਾਰ ਬੱਚਿਆਂ ਤੇ ਵੀ ਵੱਧ ਪਿਆਰ ਕਰਦੇ ਨੇ। ਆਓ ਗੁਰੂ ਦੀ ਸ਼ਰਨ ਵਿੱਚ ਗੁਰੂ ਦਾ ਬਚਨ ਉਪਦੇਸ਼ ਕਮਾਈਏ। ਅੰਮ੍ਰਿਤ ਨਾਮ
ਰਸਨ ਰਸ ਰਸਨਾ,
ਗੁਰ ਸ਼ਬਦੀ
ਰਸ ਪੀਜੈ, ਗੁਰ ਸ਼ਬਦੀ ਰਸ ਪੀਜੈ।
ਤੂੰ ਨਿਜ ਘਰ ਵਸੀਅੜਾ,
ਤੂੰ ਨਿਜ ਘਰ ਵਸਿਅੜਾ,
ਔਰ ਲਪਸ ਮੈਂ ਢੇਰੀ।
ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਮੇਰੀ, ਸੁਣਨਾ ਪਿਆਰੇ, ਇੱਕ ਬੇਨੰਤੀ ਮੇਰੀ,
ਇੱਕ ਬੇਨੰਤੀ ਮੇਰੀ। ਬਿਨ ਨਾਵੇਂ ਕੋ ਸੰਗ ਨ ਸਾਥੀ, ਆਵੇ ਜਾਏ ਘਨੇਰੀ, ਆਵੇ ਜਾਏ ਘਨੇਰੀ। ਨਾਨਕ ਲਾਹਾ
ਲੈ ਕਰ ਜਾਈਐ,
ਨਾਨਕ ਲਾਹਾ
ਲੈ ਕਰ ਜਾਈਐ ਸੱਚ,
ਓ ਨਾਨਕ ਲਾਹਾ
ਲੈ ਕਰ ਜਾਈਐ,
ਸਾਚੀ ਸੱਚ ਮਤ ਤੇਰੀ,
ਸਾਚੀ ਸੱਚ
ਮਤ ਤੇਰੀ। ਤੂੰ ਨਿਜ ਘਰ ਵਸੀਅੜਾ,
ਤੂੰ ਨਿਜ ਘਰ ਵਸਿਅੜਾ, ਵਸਿਅੜਾ,
ਤੂੰ ਨਿਜ ਘਰ ਔਰ ਲਪਸ ਮੈਂ ਢੇਰੀ।
ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਮੇਰੀ ਸੁਣਨਾ ਪਿਆਰੇ, ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਮੇਰੀ,
ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਮੇਰੀ। ਬਸ ਇਹ ਬੇਨਤੀ ਕਰਿਓ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ ਦੇ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਗੁਰੂ ਸਾਰੀਆਂ ਭੁੱਖਾਂ ਮਿਟਾ ਦੇਗਾ। ਗੁਰੂ ਦੀ ਬਾਣੀ, ਗੁਰੂ ਦੇ ਬਾਣੇ ਵਿੱਚ ਰਵਾਂਗੇ। ਗੁਰੂ ਅਸੀਸ ਦਿੰਦਾ, ਗੁਰੂ ਕਿਰਪਾ ਕਰਦਾ ਹੈ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਖਾਲਸਾ ਗਰੁੱਪ ਜਿਨ੍ਹਾਂ ਬੱਚਿਆਂ ਨੇ ਇੱਕ ਸੋਹਣਾ ਸੁੰਦਰ ਗੁਰਮਤਿ ਸਮਾਗਮ ਕੀਤਾ ਸੀ, ਸਫਰ ਏ ਸ਼ਹਾਦਤ, ਚੜ੍ਹਦੀ ਕਲਾ ਦੇ ਨਾਲ ਇਹ ਸਮਾਗਮ ਮਨਾਇਆ ਗਿਆ। ਗੁਰਦੁਆਰਾ ਸਹਿਯੋਗ ਪ੍ਰਬੰਧਕ ਕਮੇਟੀ ਅਤੇ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਅੱਛੇ ਵਿਦਵਾਨ ਕੀਰਤਨੀਏ ਪਹੁੰਚੇ ਸਨ। ਸੋ ਸਤਿਗੁਰ ਪਾਤਸ਼ਾਹ ਉਹਨਾਂ ਬੱਚਿਆਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ ਜਿਨ੍ਹਾਂ ਨੇ ਗੁਰਦੁਆਰਾ ਸਟਾਫ ਦੇ ਜਿੰਨੇ ਵੀ ਸੇਵਾ ਵਾਲੇ ਨੇ, ਸਭ ਨੂੰ ਜਾਕਟਾਂ ਦੀ ਸੇਵਾ ਕੀਤੀ ਹੈ। ਸਰਦਾਰ ਜਗਤਾਰ ਸਿੰਘ ਜੀ ਪਟਵਾਰੀ, ਉਹਨਾਂ ਵੱਲੋਂ ਇਹ ਸੋਹਣਾ ਉੱਦਮ ਹੈ। ਗੁਰਦੁਆਰਾ ਸਟਾਫ, ਜਥਾ, ਸੇਵਾਦਾਰ, ਹੈੱਡ ਗ੍ਰੰਥੀ ਸਾਹਿਬ, ਜਿਨ੍ਹਾਂ ਨੂੰ ਸੁੰਦਰ ਜਾਕਟਾਂ ਦੀ ਸੇਵਾ ਕੀਤੀ ਹੈ। ਮੱਕੜ ਪਰਿਵਾਰ ਵੱਲੋਂ ਸ਼ੌਲ ਅਤੇ ਸਰੋਪੇ ਭੇਟਾ ਕੀਤੇ ਨੇ। ਮਹਾਰਾਜ ਸਤਿਗੁਰੂ ਕਿਰਪਾ ਕਰੇ, ਸੇਵਕਾਂ ਦੇ ਖਜ਼ਾਨੇ ਭਰਪੂਰ ਕਰਨੇ।